ਗੁਰ ਕੀ ਬਾਣੀ ਆਦਿ ਜੁਗਾਦਿ ਅਨਾਦਿ ਅਨੰਦਨ। ਆਪੇ ਸੰਤ ਆਪੇ ਸਰਬਾਣਾ, ਆਪੇ ਸੁਘੜ ਸਰੂਪ ਸਿਆਣਾ। ਕਰਤਾ ਭਗਤਾ ਗੁਣਤਾ ਤੇਰੀ, ਆਪੇ ਵਕਤ ਮੌਨ ਗੁਰੂ ਭਾਣੇ ਦਾਤਾ, ਕੁਦਰਤ ਜੋਗੀ ਕਰਤਾ, ਰਹਿ ਰਹਿ ਭਵਾਨਾ। ਸਰਬ ਆਗਾ ਜੋ ਕੁਮਾਰੀ, ਜੈ ਸਭ ਆਈ। ਆਪੇ ਜੋਗੀ ਆਪੇ ਜੋਗੀ, ਆਪੇ ਰਚਿਆ ਨਿਰਭਉ ਨਾਮ ਜਾਈ। ਬਾਣੀ ਬਾਣੀ ਸੁਦੇ ਬਾਣੀ, ਜੋ ਸੋ ਸਭ ਰਾਮ ਜਾਣੀ। ਏਕ ਬਾਤ ਤੂੰ ਬਾਬਾ, ਸਰਬ ਕਲਾ ਕਾ ਤੂੰ ਵਰਤੀਐ। ਆਪ ਦਾਤਾ ਹਰ ਪਾਏ ਮਨ ਭਾਈ। ਆਸ ਰਾਮ ਸੰਗਿਆਨਾ, ਜੋ ਦੀਜੈ ਸੋ ਪਾਏ ਜ਼ਮਾਨਾ। ਨਾਨਕ ਨੀਚ ਕਿਆ ਕਰ ਜਾਚੈ, ਮੈਂ ਮੀਠੇ ਨਾਮ ਵਡਾਈ। ਨਾਨਕ ਨਾਮ ਆਪੇ ਆਪੇ ਕਾਰ ਕਮਾਈ। ਜਿਸ ਕਾ ਨਾਮੇ ਕਰ ਕਰ ਵੇਖੈ, ਕੋਈ ਨਾ ਮੇਲੇ ਪਾਸੇ ਦੇਖੈ। ਆਪੇ ਕਰੇ ਕਰਾਏ ਤੇਰੇ, ਗੁਰ ਤੇ ਬਖਸ਼ਾਈ। ਗੁਰ ਤੇ ਪੂਜੈ ਕਸਮ ਬੁਝੈ, ਆਸਾ ਮਾਰ ਮੈਂ ਜੋ ਜਾਈਏ। ਏਕ ਤੇਰੀ ਏਕ ਨ ਜਾਤਾ, ਨਾਹੀ ਮਾਤ ਦਾ ਗੁਣ ਦਾਤਾ। ਸਗਲੇ ਬੈਰ ਪਾਈ ਹੋਏ ਅਗਾਮ ਹੈ
J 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 J.
ਗੁਰ ਨਾਮ ਆਏ ਕਿਰਪਾ ਹੈ ਆਪ ਗੁਰ ਗਾਵੈ।
J.
ਤਿਲ ਬਿਖ ਚੀਨ ਪਏ ਪਾਤਾਈ ਹਰਿ ਹਰਿ ਰਾਮ ਨਾਮ ਮਤ ਗੁਰਮੰਤਰਾ ਗੋਪਾਲਾ ਰਹਾਉ। ਇੱਕ ਮਾਲੀ ਗੌੜਾ ਮਹੱਲਾ ਪੰਜਵਾਂ। ਅਵਰ ਟਾਲਾ ਟੂਟੀਆ ਨਿਤ ਕਰਾ ਜਮ ਮਾਰ ਰਹਾਉ। ਜਿਨਾ ਮਸਤਕ ਲੇਖਿਆ ਤੇ ਮਿਲੇ ਸੰਗਾਰ, ਸੰਸਾਰ ਭਵਜਲ ਤਾਰਿਆ ਹਰ ਸੰਤ ਪ੍ਰਗਿਆ ਪਾਰ। ਨਿਤ ਸੇਵ ਸਾਧ ਕੀ ਤਜ ਲੋਭ ਮੋਹ ਵਿਕਾਰ। ਅਨਕ ਨਾਮ ਅਪਾਰ ਧੰਨ ਧੰਨ ਤੇ ਜਨ ਨਾਨਕਾ ਹਰ ਜਿਨ ਹਰ ਨਾਮ ਉਰ ਧਾਰ। ਜੈਸੋ ਧਨ ਚੱਕੀ ਗਰਾਹੀ। ਮਧੁਰ ਮਧੁਰ ਸੁਣ ਅਨਹਦ ਬਾਜੈ ਰਹਾਉ। ਧੰਨ ਧੰਨ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਬੋਹੜੀ ਸਾਹਿਬ ਦਾ ਮੇਲਾ ਜਿਹੜਾ ਵਾ ਕਿ ਉਹ ਸ਼ੁਰੂ ਹੋ ਚੁੱਕਿਆ ਵਾ ਤੇ ਸਾਡੇ ਨਾਲ ਖਜ਼ਾਨਚੀ ਤੇ ਕੌਂਸਲ ਸਾਹਿਬ ਨੇ ਮੌਜੂਦ ਨੇ ਤੇ ਉਹ ਗੱਲ ਕਰਦੇ ਇਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਡਿਆਂ ਤੋਂ ਵਰਸੋਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਗੁਰੂ ਅਰਜਨ ਦੇਵ ਜੀ ਤੋਂ ਵਰਸੋਏ ਨਗਰ ਕੋਟ ਖਾਲਸਾ ਵਿਖੇ ਛਿਆਸੀਵਾਂ ਹੋਲਾ ਮਹੱਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਦੋ ਸੌ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। ਰਾਗੀ ਸਿੰਘ, ਕੀਰਤਨੀਏ ਜਥੇ, ਢਾਡੀ ਸਿੰਘ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਅਨੰਦ ਗੁਰੂ ਕਾ ਲੰਗਰ ਦਸੇ ਦਿਨ ਅਟੁੱਟ ਵਰਤਾਇਆ ਜਾਏਗਾ ਤੇ ਗੁਰੂ ਘਰ ਦੀ ਸਾਂਝ ਗੁਰੂ ਘਰ ਦੀ ਸਿੱਖੀ ਨਾਲ ਜੋੜਿਆ ਜਾਏਗਾ। ਤੇ ਇਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹਾਂ ਹਾਂ ਕਰ ਸਕਦੇ ਆ,
ਕਰਾਓ ਮੇਰਾ ਗਾਣਾ, ਮੈਂ ਬੋਲੂੰਗਾ ਗਾਣਾ।
ਕੋਈ ਨਹੀਂ ਕਰ ਦਿੰਦੇ। ਦੋ ਮਿੰਟ ਮੈਂ ਆ ਕੇ ਤੁਹਾਡੇ ਕੋਲ ਹੈ
ਮੇਲੇ ਵਾਲਾ ਦੁਰਗੇ ਦਾ, ਭਾਵੇਂ ਆਪਣਾ ਤੇ ਦੁਰਗੇ ਦਾ ਕਾਲੀ ਗਾਣੀ ਕਰਾਓ,
ਆਪਣਾ ਗਾਇਓ ਕਿ ਕਿਸੇ ਦਾ ਵੀ ਗਾਉਣਾ?
ਆਪਣਾ ਗਾਵਾਂਗੇ, ਆਓਗੇ?
ਮੈਂ ਆ ਕੇ ਤੁਹਾਡੇ ਕੋਲ।
ਮਾਰੂ ਮਹੱਲਾ ਦੂਜਾ, ਮਾਰੂ ਮਹੱਲਾ ਤੀਜਾ, ਮਾਰੂ ਕੋ ਪ੍ਰੀਤ ਕਰੇ ਗੁਰੂ
ਮਨ ਕੋ ਆਪੇ ਪਈਐ ਰਾਜ। ਮਾਰੂ ਮਹੱਲਾ ਤੀਜਾ ਦਾ ਦੂਜਾ,
ਦੁਰਗਾ ਸਾਗਰ ਬੇਣੀ ਸੰਕਟ ਅਰਥ ਸਭਨ ਸੁਖਮਾਈ ਹੈ ਸਭਾਈ ਕਿਆ ਸਲਾਹੀ ਜਨ ਅਪਾਰੈ ਸਾਚੇ ਸਚ ਮਾਰ ਮੁਰਾਰੈ ਜਿਸਨੂੰ ਨਜ਼ਰ ਕਰੇ ਸੁਕੀਤੇ ਤੇਲ ਮਿਲੈ ਮਿਲਾਈ। ਬ੍ਰਹਮਾ ਬਿੰਦਾ ਦੇਵ ਦੁਆਰੈ ਸਾਚੀ ਕਰ ਸਾਚੀ ਕੀਰਤ ਸਾਚੀ ਬਾਣੀ ਹੋ ਨਦੀ ਸਹਿ ਪੁਰਾਣੇ। ਨਾਨਕ ਨੀਚ ਕਹੈ ਬੇਨੰਤੀ ਦਰ ਕੇ ਫੂਲ ਵਧਾਈ। ਮਾਤਰ ਨਿਕਲੈ ਪੜਸਾਈ ਮਾਤਮ ਤੱਕੇ ਕੋ ਸੰਚਾਰੇ। ਜਿਨ ਸਤਿਗੁਰ ਤੇਰੇ ਕਾਮ ਕ੍ਰੋਧ ਅਹੰਕਾਰ ਨਿਵਾਰੇ। ਤਸਕਰ ਪੰਚ ਸਭ ਸੰਗਾਰੇ। ਆਈ ਹੈ ਮਾ ਕੀਰਤ ਪਿਤਾ ਵਿਸਤਾਰਾ ਹੋਤ ਸੂਰਤ ਕਰ ਅਪਾਰਾ। ਆਪ ਪਾਇਆ ਜਗਤ ਸਬਾਇਆ ਜਿਨ ਕਰਿਆ ਤਿਨ ਅੰਤੈ ਸਾਈ ਕੀਮਤ ਪਾਈ। ਐਸੇ ਹੋਇ ਅਲੜਾ ਸੰਚਾਰੇ ਕੀਰਤ ਮਾਸਾ ਸੰਤੋਕਾਰੇ। ਜਿਨ ਕੋ ਤਰਸ ਮਿਲੇ ਵਡਿਆਈ ਨਿਰਭਉ ਮਨ ਵਸਿਆ ਲਿਵ ਲਾਈ। ਸਾਚੀ ਨਗਰੀ ਤਖਤ ਸਜਾਵਾ ਗੁਰਮੁਖ ਸਾਥ ਮਿਲੇ ਸੁਖ ਪਾਵਾ। ਸਾਚੇ ਸਾਚੈ ਤਖਤ ਵਡਾਈ ਗਉ ਕੰਤ ਗਵਾਈ। ਦਾਤਾ ਤੁਮਰੇ ਤੇ ਪਤ ਪਾਈ। ਜੁਗ ਜੁਗ ਮਿਲੇ ਕਰਮ ਦਾਤਾ ਸਾਚਾ ਹੈ। ਜੀਵ ਰਸਾਇਣਾ ਸਾਚੇ ਰਾਜੇ ਆਪ ਸੰਗੀ ਭਉ ਕਰਾਤੇ। ਬਰਾਬਰ ਕਰ ਕਰੇ ਗੁਰ ਕਰਮਾ ਜਾ ਕਰ ਕਰਨਾ ਲੋਕ ਮੁਖੇ ਮੁਖੇ ਭਾਵੈ ਤੁਝੇ ਬਣਿਆਈ। ਅੰਤ ਕਾਲ ਕੋ ਬੇਟੀ ਨਿਜ ਘਰ ਤਾੜੀ ਲਾਈ। ਮਾਰੂ ਮਹੱਲਾ ਪਹਿਲਾ। ਆਪ ਜੁਗਾਤੇ ਤਾੜੀ ਲਾਈ ਕੇਤੜਿਆ ਦੁਖ ਪੁਕਾਰੈ, ਤਾੜੀ ਤਾੜੀ ਸਿਰਜਣਹਾਰੈ। ਹੱਥ ਨਾਮ ਸੱਚੀ ਵਡਿਆਈ, ਸਾਚੇ ਸਤ ਵਡਾਈ। ਹਰ ਕਰ ਸੰਤੋਖ ਲੀਲਾ, ਸਾਤ ਸਤ ਵਰਤੇ ਗਹਿ ਪੀੜਾ। ਸਾਤ ਸੰਤੋਖੀ ਸਤ ਕੂੜਾ, ਦੁਰਗਾ ਸਤ ਬਣੇ ਸੋ ਕੂੜਾ। ਸਾਚੀ ਦਰਗਹਿ ਸਾਚੇ ਮਾਤਾ ਮਾਨੈ ਕਰ ਜਾਚੈ, ਕਾਜੀ ਦੇ ਸਾਥ ਲਗਾਈ। ਮਾਰੂ ਮਹੱਲਾ ਪਹਿਲਾ। ਸਾਚੇ ਮੇਲੇ ਸਭ ਚਲਾਏ, ਜਪ ਪਾਣਾ ਤੈ ਸਮਾਏ। ਤ੍ਰਿਭਵਨ ਜੋ ਤਰੀ ਪਰਬਿਸਰ ਨਾ ਦੂਜਾ ਭਾਈ। ਜਿਸਕੇ ਜਾਗੈ ਉਸਤਤ ਕਰੇ ਪਰ ਦੁਖ ਦਾਰਦ ਜਿਨ ਨਾਹਿ ਕੋਏ। ਆਤਮ ਕਾਜ ਕਰੋ ਪਉ ਹੈ ਭਗਤ ਸਾਥ ਸਾਈ। ਜੇ ਨਿਜ ਕਰ ਕਰਮਾ ਕਮਾਇ ਚੁਕੇ, ਦੇ ਚਰਨ ਦੁਰਗਾ ਸੁਕੇ। ਗੁਣ ਮਾਨੋ ਕਦੇ ਨਦਰ ਕੈਸੀ ਜੈ, ਕਿਉ ਸਤੈ ਕਿਉ ਅੰਦਰ ਲੀਜੈ। ਬਾਤੇ ਆਵੇ ਬਾਤੀ ਹੋਈ, ਗੁਰਮੁਖ ਵਿਰਲਾ ਕੀਨੈ ਕੋਈ। ਤੋਇ ਪਰ ਕਰਮਾ ਤਰੇ ਤਰਨੀ ਸਾਈ ਪਰਤਾਏ, ਆਸਾ ਬੰਦੇ ਦਾਨ ਕਰਾਏ। ਰਾਮ ਨਾਮ ਮੁਕਤ ਨਾ ਹੋਈ, ਤਾਕੀ ਧਰਮ ਕਮਾਤ ਸਭ ਸਲਾਹੀ। ਬਿਨ ਗੁਰ ਸਬਦੈ ਮੁਕਤ ਨਾ ਹੋਈ, ਪਰਪੰਚ ਕਰਦੇ ਦਾ ਕੁਝ ਬਣਿਆਈ। ਏਕ ਜਾਪੋ ਤਵ ਕਰ ਕਰ ਤੀਰਥ ਨਾਥ ਹੈ, ਜੋ ਵੀ ਪਾਵੈ ਤਿਵੈ ਚਲਾ ਰਹੇ। ਆਪ ਨਿਗ੍ਰਹਿ ਅੰਤੀ ਚੰਤੀ ਬਿਨ ਹਰ ਕੇ ਪਾਈ। ਚਲੇ ਕਾਰਨਾ ਇਕ ਚਲ ਰਾਖੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਦੀਪ ਸਿੰਘ, ਖਜ਼ਾਨਚੀ ਗੁਰਦੁਆਰਾ ਬੋਹੜੀ ਸਾਹਿਬ। ਅੱਜ ਤੇ ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦੇਣ ਜਾ ਰਿਹਾ ਕਿ ਸਵੇਰੇ ਬਾਰਾਂ ਤਰੀਕ ਨੂੰ ਸਾ ਹੋਲੇ ਮਹੱਲੇ ਦਾ ਪਹਿਲਾ ਦੀਵਾਨ ਪੁਰਬ ਸ਼ੁਰੂ ਹੋ ਰਿਹਾ ਹੈ, ਜਿਸ ਵਿੱਚ ਪੰਥ ਦੇ ਪ੍ਰਸਿੱਧ ਮਹਾਨ ਢਾਡੀ ਜਥੇ, ਕਵੀਸ਼ਰ ਜਥੇ, ਕੀਰਤਨ ਕੀਰਤਨੀਏ ਸਿੰਘ, ਜੋ ਸਿੱਖ ਸੰਗਤਾਂ ਨੂੰ ਸਿੱਖ ਇਤਿਹਾਸ ਨਾਲ ਜੋੜ ਕੇ ਗੁਰੂ ਮਹਾਰਾਜ ਦੀ ਬਾਣੀ ਬਾਰੇ ਤੇ ਦਰਸਾਇਆ ਜਾਏਗਾ।
ਭਾਈ ਸਾਹਿਬ, ਜ਼ਿਆਦਾਤਰ ਸੰਗਤਾਂ ਨੂੰ ਇਹ ਹੁੰਦਾ ਕਿ ਉਹਨਾਂ ਦੇ ਮਨਪਸੰਦੀ ਕੀਰਤਨ ਜਥੇ ਜਾਂ ਢਾਡੀ ਸਿੰਘ ਹਨਾ, ਤੇ ਸੰਗਤ ਨੂੰ ਉਹਨਾਂ ਦੇ ਨਾਮ ਜ਼ਰੂਰ ਦੱਸ ਦਿਓ ਕਿ ਇਹ ਮੌਕੇ 'ਤੇ ਪਹੁੰਚ ਸਕਣ।
ਸਵੇਰੇ ਹੈ- ਰਾਗੀ ਜਥੇ ਜੋ ਜੋ ਆ ਰਹੇ ਆ, ਸ਼੍ਰੀ ਹਰਿਮੰਦਰ ਸਾਹਿਬ ਤੋਂ ਆ ਰਹੇ ਨੇ ਅਤੇ ਕਵੀਸ਼ਰ ਦੇ ਸਿੰਘ ਆ ਰਹੇ ਆ ਅਤੇ ਇੱਕ ਬਲਵੰਤ ਸਿੰਘ ਜੀ ਆਜ਼ਾਦ ਜੋ ਢਾਡੀ ਸਾਡੇ ਸਿਰਮੌਰ ਢਾਡੀ ਜਥਾ ਉਹ ਆ ਰਹੇ ਨੇ ਅਤੇ ਸਿੱਖ ਸੰਗਤਾਂ ਨੂੰ ਉਹ ਜੋ ਕਿ ਗੁਰ ਇਤਿਹਾਸ ਨਾਲ ਜੋੜਨਗੇ।
ਜੀ। ਜੀ।
ਅਤੇ ਬਾਕੀ ਸੋਲਾਂ ਤਰੀਕ ਨੂੰ ਜਿਹੜਾ ਲਾਸਟ ਵਾਲੇ ਦਿਨ ਐਤਵਾਰ ਆ, ਉਸ ਦਿਨ ਸਾਡੇ ਪੰਗਾ ਦੇ ਕੰਪੀਟੀਸ਼ਨ ਹੋਣਗੇ, ਜਿਸ ਵਿੱਚ ਸਾਰੇ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾਏਗਾ।
ਜੀ।
ਅਤੇ
ਤੇ ਸਰ, ਉਸ ਦਿਨ ਅ, ਕਬੱਡੀ ਦੇ ਜਾਂ ਖੋ ਖੋ ਜਾਂ ਹੋਰ ਮੁਕਾਬਲੇ ਵੀ ਕਰਾਏ ਜਾਂਦੇ ਜੀ?
ਨਹੀਂ ਜੀ, ਵਾਲੀਬਾਲ ਦਾ ਮੈਚ ਜੋ ਛੇ ਸੱਤ ਮਾਰਚ ਨੂੰ ਕਰਵਾਏ ਸੀ ਉਹ ਫਾਈਨਲ ਹੋ ਚੁੱਕੇ ਨੇ, ਹੋਰ ਕੋਈ ਮੈਚ ਨਹੀਂ ਕਰਵਾਇਆ ਜਾਏਗਾ।
ਤੇ ਇਹਦੇ ਵਿੱਚ ਜਿਹੜਾ ਕਿ ਸਰਕਾਰਾਂ ਵੀ ਤੁਹਾਡਾ ਸਹਿਯੋਗ ਦੇ ਰਹੀਆਂ ਕਿ ਤੇ?
ਨਹੀਂ ਜੀ, ਸਿਰਫ ਪਿੰਡ ਦਾ ਸਾਥ ਅਤੇ ਸੰਗਤ ਦਾ ਸਾਥ ਜੀ।
ਜੀ। ਤੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਪਿਆ ਸੰਗਤ ਵੱਲੋਂ, ਜਿਹੜਾ ਕਿ ਅੱਜ ਤੋਂ ਹੀ ਵੈਸੇ ਦੇਖਿਆ ਜਾਵੇ ਤੇ ਅੱਜ ਤੋਂ ਹੀ ਮੇਲਾ ਜਿਹੜਾ ਕਿ ਭਰਵਾਂ ਲੱਗ ਗਿਆ ਹੋਇਆ ਵਾ?
ਵੇਖੋ ਵੇਖੋ ਜੀ, ਦੋ ਸੌ ਛ ਦੋ ਸੌ ਇਕਵੰਜਾ ਸ਼੍ਰੀ ਅਖੰਡ ਪਾਠ ਸਾਹਿਬ ਹੋਏ ਨੇ, ਸੰਗਤ ਦੀਆਂ ਮਨੋਰਥ ਪੂਰੇ ਹੁੰਦੇ ਨੇ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਅਤੇ ਸੰਗਤ ਝੋਲੀਆਂ ਲੈ ਭਰ ਕੇ ਜਾਂਦੀ ਹੈ।
ਜੀ।
ਸੰਗਤ ਦੇ ਮਨੋਕਾਮਨਾ ਸੰਪੂਰਨ ਹੁੰਦੀਆਂ ਨੇ ਅਤੇ ਉਹ ਆਪਣੀ ਹੁੰਗਾਰਾ ਤੇ ਵੇਖੋ ਜੀ, ਸੰਗਤ ਦਾ ਹੁੰਗਾਰਾ ਤੇ ਜੇ ਕਹੀਏ ਕਿ ਸੰਗਤ ਦਾ ਜਲੌ ਹੀ ਇੰਨਾ ਕਿਹਾ ਕਿ ਸੰਗਤ ਅਸੀਂ ਦੱਸ ਹੀ ਨਹੀਂ ਸਕਦੇ ਕਿ ਸੰਗਤ ਦਾ ਉਤਸ਼ਾਹ ਕਿੰਨਾ ਹੈ ਮੇਲੇ ਦੇ ਸੰਬੰਧ ਵਿੱਚ, ਹੋਲੇ ਮਹੱਲੇ ਦੇ। ਬਾਕੀ ਵਾਹਿਗੁਰੂ ਦੀ ਕਿਰਪਾ, ਬਾਬਾ ਮਸਤ ਰਾਮ ਜੀ, ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੋਂ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਉਹ ਆਪਣੇ ਉਤਸ਼ਾਹ ਨਾਲ ਸੰਗਤਾਂ ਗੁਰੂ ਘਰ ਆ ਕੇ ਸੇਵਾ ਕਰਦੀਆਂ ਨੇ, ਆਪਣੀ ਨੇ ਰੋਜ਼ ਰੈਗੂਲਰ ਆ ਕੇ ਜੋ ਵੀ ਆ ਵਾਹਿਗੁਰੂ ਦੇ ਬਾਣੀ ਸੁਣਦੀਆਂ ਨੇ, ਸਭ ਕੁਛ ਸੁਣਦਾ ਹੈ। ਇਸ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ ਜੀ।
ਭਾਈ ਸਾਹਿਬ, ਜਿਸ ਤਰ੍ਹਾਂ ਕਿ ਕਈ ਸੰਗਤਾਂ ਨੇ ਦੂਰੋਂ ਦੂਰੋਂ ਆਉਣਾ ਵਾ, ਤੇ ਕਿਹੜਾ ਕਿਹੜਾ ਰਸਤਾ ਜਿਹੜਾ ਕਿ ਉਹਨਾਂ ਨੂੰ ਲਾਗੇ ਨਜ਼ਦੀਕ ਪੈ ਸਕਦਾ ਵਾ?
ਹਾਂਜੀ, ਵੇਖੋ ਜੀ, ਸਭ ਤੋਂ ਨਜ਼ਦੀਕ ਤੇ ਮੇਨ ਖਾਲਸਾ ਕਾਲਜ ਤੋਂ ਸਿੱਧਾ ਹੀ ਸਾਡੇ ਇੱਕ ਦੋ ਕਿਲੋਮੀਟਰ ਪੈਂਦਾ ਹੈ ਗੁਰਦੁਆਰਾ ਸਾਹਿਬ ਬੋਹੜੀ ਸਾਹਿਬ। ਜੇ ਝਬਾਲ ਥਾਣੀ ਆਉਣਾ ਹੈ ਤਾਂ ਫਿਰ ਸਾਡਾ ਇੱਧਰ ਦੀ ਪ੍ਰਤਾਪਪੁਰ ਥਾਣੀ ਰਸਤੇ ਦੇ ਵਾਇਆ ਪੈ ਜਾਂਦਾ ਜੇ।
ਭਾਈ ਸਾਹਿਬ, ਜਿਨ੍ਹਾਂ ਨੇ ਦਰਬਾਰ ਸਾਹਿਬ ਵਾਲੀ ਸਾਈਡ ਦੀ ਆਉਣਾ ਹੋਵੇ ਤੇ ਉਹ ਕਿਹੜੇ ਰਸਤੇ ਤੋਂ ਦੀ ਆ ਸਕਦੇ ਆ?
ਉਹ ਪਿੰਡ ਢਪਈ ਵਾਲੇ ਰਸਤੇ ਥਾਣੀ ਆ ਸਕਦੇ ਨੇ।
ਜੀ। ਤੇ ਹੋਰ ਕੀ ਸੁਨੇਹਾ ਦੇਣਾ ਚਾਹਦੇ ਮੇਲੇ ਦੇ ਸੰਬੰਧ ਵਿੱਚ?
ਮੇਲੇ ਦੇ ਸੰਬੰਧ ਵਿੱਚ ਇਹੀ ਜੇ ਕਹਿਣਾ ਕਿ ਆਪਣੀ ਸਿੱਖ ਇਤਿਹਾਸ ਨਾਲ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ, ਆਪਣੀ ਮਾਂ ਬੋਲੀ ਪੰਜਾਬੀ ਨਾਲ ਜੁੜਨਾ ਚਾਹੀਦਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਅੱਜ ਸਾਡੇ ਇੱਥੋਂ ਕੂਚ ਕਰਕੇ ਵਿਦੇਸ਼ਾਂ ਨੂੰ ਜਾ ਰਹੀ ਹੈ, ਉਹ ਸਾਡੇ ਇੱਥੇ ਕਾਰੋਬਾਰ ਮਿਲਣ ਅਤੇ ਸਾਰੇ ਸਾਡੀ ਨੌਜਵਾਨ ਪੀੜ੍ਹੀ ਨੂੰ ਇੱਥੇ ਰੁਜ਼ਗਾਰ ਮਿਲੇ ਅਤੇ ਸਾਰਾ ਕੁਝ ਵਧੀਆ ਹੋਵੇ ਅਤੇ ਸਾਡੇ ਜਿਹੜੀ ਸਿੱਖੀ ਆ ਉਹ ਹੋਰ ਪ੍ਰਫੁੱਲਤ ਹੋਵੇ ਜੀ।
ਜੀ। ਭਾਈ ਸਾਹਿਬ, ਜਿਸ ਤਰ੍ਹਾਂ ਕਿ ਮੇਲਾ ਚੱਲਦਾ ਪਿਆ, ਕਈ ਉੱਲੜਬਾਜ਼ ਜਿਹੜੇ ਆ ਜਾਂ ਸ਼ਰਾਰਤੀ ਅਨਸਰ ਜਿਹੜੇ ਕਿ ਉਹਨਾਂ ਦਾ ਜਿਹੜਾ ਫੇਰਾ ਤੋਰੀ ਰਹਿੰਦੀ ਵਿੱਚ ਹੀ, ਤੇ ਇੱਦਾਂ ਤੁਹਾਡੇ ਵੱਲੋਂ ਕੀ ਉਹਨਾਂ ਦਾ ਉਪਰਾਲਾ ਕੀਤਾ ਜਾ ਰਿਹਾ, ਕਿਸ ਦਾ ਧਿਆਨ ਰੱਖਿਆ ਜਾ ਰਿਹਾ ਵਾ?
ਵੇਖੋ ਜੀ, ਸਾਡੇ ਸੇਵਾਦਾਰਾਂ ਦੀਆਂ ਡਿਊਟੀਆਂ ਲੱਗੀਆਂ, ਕਿਸੇ ਨੂੰ ਹੁੱਲੜਬਾਜ਼ੀ ਨਾ ਕਿਸੇ ਨੂੰ ਹੋਲੀ ਖੇਡਣ ਦਿੱਤੀ ਜਾ ਸਕਦੀ ਹੈ। ਕੋਈ ਵੀ ਕਿਸੇ ਤਰ੍ਹਾਂ ਦਾ ਸ਼ਰਾਰਤੀ, ਸਾਡੇ ਸੇਵਾਦਾਰ ਰਾਤ ਦਿਨੇ ਧਿਆਨ ਰੱਖ ਰਹੇ ਜੀ ਅਤੇ ਨਾਲ ਹੀ ਸੀ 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 ਟੀ ਵੀ ਕੈਮਰੇ ਵਿੱਚ ਸਾਰਾ ਮੇਲਾ ਨਿਗਰਾਨੀ 'ਤੇ ਚੱਲ ਰਿਹਾ ਜੀ।
ਜੀ, ਧੰਨਵਾਦ। ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।